ਦੇਖੋ, ਇਸ ਤਰ੍ਹਾਂ ਦੀ ਵੀਡੀਓ ਪਿੱਛੇ ਜਿਹੇ ਮੈਨੂੰ ਵੀ ਦੇਖਣ ਨੂੰ ਮਿਲੀ ਹੈ, ਤੁਹਾਡੇ ਦੁਆਰਾ ਤੁਸੀਂ ਵੀ ਦਿਖਾਈ ਹੈ ਸਾਨੂੰ। ਤਾਂ ਅਗਰ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ, ਪਿੱਛੇ ਅਸੀਂ ਪਤਾ ਲਗਾਇਆ ਪਾਰਕਿੰਗ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਮਾਰਕੁੱਟ ਹੋਈ ਹੈ ਸਿੱਖ ਸ਼ਰਧਾਲੂ ਦੇ ਨਾਲ। ਅਸੀਂ ਇਹ ਮੈਟਰ ਨਹੀਂ ਕਰਦਾ ਚਾਹੇ ਸ਼ਰਧਾਲੂ ਹਿੰਦੂ ਹੈ ਚਾਹੇ ਸਿੱਖ ਹੈ, ਪਰ ਸ਼ਰਧਾਲੂ ਨਾਲ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤ ਜਿਹੜੀ ਕਰਨਾ ਹੈ, ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਾਂਗੇ, ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਡੀਸੀ ਸਾਹਿਬ ਚੇਅਰਮੈਨ ਨੇ ਮੰਦਿਰ ਦੇ ਧਰਮਾਰਥ ਬੋਰਡ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਸੰਗਿਆਨ ਲੈ ਕੇ ਇਹਨਾਂ ਦੇ ਖਿਲਾਫ, ਉਹਦੀ ਗੱਡੀ ਵੀ ਭੰਨੀ ਗਈ, ਜਹਾਂ ਤੱਕ ਸਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ, ਉਹਦੀ ਗੱਡੀ ਵੀ ਭੰਨੀ ਹੈ, ਨੁਕਸਾਨ ਕਰਿਆ ਭਗਤ ਆਦਮੀ ਦਾ। ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਹੈ ਬਹੁਤ ਮਾੜੀਆਂ ਨੇ। ਇਹਨਾਂ ਦੇ ਉੱਪਰ ਡੀਸੀ ਸਾਹਿਬ ਨੂੰ ਤੁਰੰਤ ਸੰਗਿਆਨ ਲੈ ਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਅਕਸਰ ਦੇਖਿਆ ਜਾਂਦਾ ਜਿਹੜੇ ਪ੍ਰਸਾਦ ਦੀਆਂ ਦੁਕਾਨਾਂ ਹੈਗੀਆਂ, ਲੇਕਿਨ ਕਈ ਬੰਦੇ ਹੈਗੇ ਨਾ ਰੋਡ ਤੋਂ ਬੰਦਿਆਂ ਨੂੰ ਖਿੱਚ ਕੇ ਲਿਆਉਂਦੇ ਆ, ਮਹਿਲਾਵਾਂ ਨੂੰ ਖਿੱਚ ਕੇ ਲਿਆਉਂਦੇ ਕਿ ਸਾਡੇ ਤੋਂ ਪ੍ਰਸਾਦ ਲਓ। ਕੀ ਇਹ ਕਿੰਨਾ ਦੇਖਦੇ ਹੋ ਇਹਨੂੰ?
ਦੇਖੋ, ਇਹਦੇ ਵਾਸਤੇ ਅਸੀਂ ਵੀ ਬਾਕੀ ਹੋਰ ਹਿੰਦੂ ਸੰਗਠਨ ਵੀ ਬਹੁਤ ਵਾਰ ਡੀਸੀ ਸਾਹਿਬ ਨੂੰ ਲਿਖ ਚੁੱਕੇ ਹਾਂ ਵੀ ਜਿਹੜੀਆਂ 15-16 ਦੁਕਾਨਾਂ ਸਰਕਾਰ ਵੱਲੋਂ ਇੱਥੇ ਅਲਾਟ ਕੀਤੀਆਂ ਗਈਆਂ ਨੇ, ਉਹੀ ਦੁਕਾਨਾਂ ਜਿਹੜੀਆਂ ਹੈ ਇੱਥੇ ਕਾਲੀ ਮਾਤਾ ਮੰਦਿਰ ਪਰਿਸਰ 'ਚ ਹੋਣੀਆਂ ਚਾਹੀਦੀਆਂ। ਔਰ ਕਈ ਦੁਕਾਨਾਂ ਬਿਨਾਂ ਪਰਮਿਸ਼ਨ ਤੋਂ ਵੀ ਲੱਗੀਆਂ ਹੋਈਆਂ ਨੇ। ਉਹਨਾਂ ਤੇ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਜਲਦੀ ਤੋਂ ਜਲਦੀ ਸੰਗਿਆਨ ਲੈ ਕੇ ਇਹਨਾਂ ਦੁਕਾਨਾਂ ਨੂੰ ਹਟਾਇਆ ਜਾਵੇ, ਕਿਉਂਕਿ ਜਿਹੜੀਆਂ ਅਸਲੀ ਦੁਕਾਨਾਂ ਨੇ, ਅਲਾਟ ਹੋਈਆਂ ਹੋਈਆਂ ਦੁਕਾਨਾਂ ਨੇ, ਉਹ ਮਾਲ ਠੀਕ ਵੇਚਦੀਆਂ ਔਰ ਜਿਹੜੇ ਰੇਹੜੀ ਵਾਲੇ ਨੇ ਉਹ ਗਲਤ ਮਾਲ ਵੀ ਲਿਆ ਕੇ ਵੇਚਦੇ ਆ, ਬਾਸਾ ਮਾਲ ਵੀ ਵੇਚਦੇ ਆ। ਪਰ ਉਹਨਾਂ ਦੇ ਚੱਕਰ ਦੇ ਵਿੱਚ ਜਿਹੜੀ ਸ਼ਿਕਾਇਤ ਹੁੰਦੀ ਹੈ, ਜਿਹੜਾ ਸੈਂਪਲ ਭਰੇ ਜਾਂਦੇ ਉਹ ਅਸਲੀ ਦੁਕਾਨਦਾਰਾਂ ਨੂੰ ਇਹਦਾ ਖਾਮਿਆਜਾ ਭੁਗਤਣਾ ਪੈਂਦਾ, ਜਦਕਿ ਰੇਹੜੀ ਵਾਲੇ ਦੀ ਕੋਈ ਆਇਡੈਂਟੀਟੀ ਨਹੀਂ ਹੁੰਦੀ, ਕੋਈ ਨਾਮ ਨਹੀਂ ਹੁੰਦਾ, ਕੋਈ ਉਹ ਰਜਿਸਟਰ ਨਹੀਂ ਹੁੰਦਾ। ਇਸ ਕਰਕੇ ਜਿਹੜਾ ਨੁਕਸਾਨ ਹੈ ਅਸਲੀ ਦੁਕਾਨਦਾਰਾਂ ਨੂੰ ਭੁਗਤਣਾ ਪੈਂਦਾ ਜਿਹੜੇ ਕਿਰਾਇਆ ਦੇ ਰਹੇ ਆ ਸਰਕਾਰ ਨੂੰ। ਔਰ ਜਿਹੜੇ ਦੁਕਾਨਦਾਰ ਬਿਨਾਂ ਪਰਮਿਸ਼ਨ ਤੋਂ ਰੇਹੜੀਆਂ ਲਗਾ ਲੈਂਦੇ ਆ ਬਾਹਰ, ਉਹ ਜਿਹੜਾ ਹੈ ਇਹ ਇਸ ਤਰ੍ਹਾਂ ਦਾ ਗਲਤ ਪ੍ਰਸ਼ਾਦ ਵੀ ਵੇਚਦੇ ਆ। ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਨੀ ਚਾਹੀਦੀ ਹੈ, ਉਹਨਾਂ ਦਾ ਮਾਲ ਵੀ ਚੈੱਕ ਕਰਨਾ ਚਾਹੀਦਾ ਹੈ। ਅੱਵਲ ਤਾਂ ਇਹ ਰੇਹੜੀਆਂ ਲੱਗਣੀ ਨਹੀਂ ਚਾਹੀਦੀ, ਅਗਰ ਲੱਗਣੀ ਵੀ ਚਾਹੀਦੀ ਹੈ ਤਾਂ ਆਇਡੈਂਟੀਫਿਕੇਸ਼ਨ ਹੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਈਡੀ ਕਾਰਡ ਜਾਰੀ ਕੀਤੇ ਜਾਣ। ਅਗਰ ਕੋਈ ਰੇਹੜੀ ਲਗਾਉਂਦਾ ਹੈ ਤਾਂ ਇਹਨਾਂ ਨੂੰ ਜਾਂ ਕਿਤੇ ਐਸੀ ਜਗ੍ਹਾ ਸ਼ਿਫਟ ਕੀਤਾ ਜਾਵੇ ਜਿੱਥੇ ਪੂਰਾ ਜਿਹੜਾ ਮੰਦਿਰ ਦਾ ਮਾਹੌਲ ਖਰਾਬ ਨਾ ਹੋਵੇ।
ਪ੍ਰਧਾਨ ਜੀ, ਨਹੀਂ ਦੇਖਦੇ ਕਿਤੇ ਧਾਰਮਿਕ ਸਥਲ ਤੇ ਇਦਾਂ ਦੀ ਕੁੱਟਮਾਰ ਹੋਣੀ, ਕਿਉਂਕਿ ਸਿਕਿਉਰਿਟੀ ਵੀ ਬਹੁਤ ਜ਼ਿਆਦਾ ਹੈ, ਪੁਲਿਸ ਉਹਦੇ ਸੀ, ਪੈਰਾਮਿਲਟਰੀ ਵੀ ਫੋਰਸ ਲੱਗੀ ਹੈ, ਲੇਕਿਨ ਇਤਨੀ ਵੱਡੀ ਬੇਧੜਕ ਗੁੰਡਾਗਰਦੀ ਕਰਨੀ।
ਇਹ ਦੇਖੋ, ਪਿੱਛੇ ਪਾਰਕਿੰਗ ਦੇ ਅੰਦਰ ਹੋਈ ਹੈ। ਉੱਥੇ ਇੱਕ ਜਿਹੜਾ ਵੀਡੀਓ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਜਵਾਨ ਵੀ ਦਿਖ ਰਿਹਾ ਹੈਗਾ। ਇਹ ਪ੍ਰਸ਼ਾਸਨ ਨੂੰ ਚਾਹੀਦਾ, ਐਸਐਸਪੀ ਸਾਹਿਬ ਨੂੰ ਚਾਹੀਦਾ ਪਤਾ ਲਗਾਉਣ ਕਿ ਕਿਹਨਾਂ ਬੰਦਿਆਂ ਨੇ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਹਾਂਗਾ ਇਹਨੂੰ ਮੈਂ, ਸ਼ਰਧਾਲੂ ਦੇ ਨਾਲ ਕੀਤੀ ਹੈ। ਉਹਨੂੰ ਜਿਹੜਾ ਹੈ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਵੀ ਕਾਰਵਾਈ ਕੁਝ ਕੀਤੀ ਜਾਏਗੀ? ਡੀਸੀ ਮੈਡਮ ਨੂੰ ਕੁਝ ਕੀਤਾ ਜਾਏਗਾ ਦਰਖਾਸਤ ਵਗੈਰਾ?
ਬਿਲਕੁਲ, ਡੀ ਸਾਹਿਬ ਨੂੰ ਅਸੀਂ ਮਿਲਾਂਗੇ, ਵੀਡੀਓ ਲੈ ਕੇ ਮਿਲਾਂਗੇ, ਲਿਖਾਂਗੇ ਵੀ ਉਹਨਾਂ ਨੂੰ ਇਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਵਾਸਤੇ। ਦੇਖੋ, ਸ਼ਰਧਾਲੂ ਕੋਈ ਵੀ ਆਂਦਾ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਈਸਾਈ ਹੈ, ਸਾਡੇ ਲਈ ਉਹ ਆਦਰਨੀय ਹੈ। ਜਿਹੜਾ ਇਸ ਮੰਦਿਰ ਦੇ ਅੰਦਰ ਆ ਗਿਆ, ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦਾ ਹੈ, ਉਹ ਬਿਲਕੁਲ ਸਜ਼ਾ ਦਾ ਹੱਕਦਾਰ ਹੈ।
ਇੱਕ ਬਾਹਰ ਦੁਕਾਨਾਂ ਲੱਗੀਆਂ ਕਿ ਜਾਇਜ਼ ਹੈ ਕਿ ਨਾਜਾਇਜ਼ ਹੈ ਜੀ?
ਦੇਖੋ, ਮੈਂ ਦੱਸ ਚੁੱਕਿਆ ਵੀ ਜਿਹੜੀਆਂ ਰੇਹੜੀਆਂ ਹੈਗੀਆਂ ਸੜਕ ਦੇ ਉਸ ਪਰ ਲੱਗੀਆਂ ਹੋਈਆਂ ਨੇ, ਉਹ ਇੱਧਰ ਲੱਗੀਆਂ ਹੋਈਆਂ ਨੇ, ਮੇਲੇ ਵੱਲੇ ਤਾਂ ਚਲੋ ਲੱਗ ਜਾਂਦੀਆਂ ਹੈਗੀਆਂ, ਲੇਕਿਨ ਸਰਕਾਰ ਇਹਨਾਂ ਨੂੰ ਜਾਂ ਤਾਂ ਇੱਕ ਸਪੈਸ਼ਲ ਜਗ੍ਹਾ ਇਹਨਾਂ ਨੂੰ ਨਿਸ਼ਚਿਤ ਕੀਤੇ ਵੀ ਉੱਥੇ ਰੇਹੜੀਆਂ ਲਗਾਈ ਜਾਣ ਔਰ ਇਹਨਾਂ ਦੀ ਆਇਡੈਂਟੀਫਿਕੇਸ਼ਨ ਜਾਰੀ ਕਰੇ, ਇਹਨਾਂ ਦੇ ਆਈਡੀ ਕਾਰਡ ਬਣਾਉਣ ਅਗਰ ਲੱਗਦੀ ਹੈ। ਅੱਵਲ ਦਾ 15-16 ਦੁਕਾਨਾਂ ਸਰਕਾਰ ਵੱਲੋਂ ਅਲਾਟ ਕੀਤੀਆਂ ਗਈਆਂ, ਉਹ ਇਹ ਦੁਕਾਨਦਾਰਾਂ ਨੂੰ ਹੀ ਇਹਦਾ ਘਾਟਾ ਹੈ।